ਸੱਚੀ ਗੱਲ ਸਾਰਿਆਂ ਨੂੰ ਦੇਖੋ ਜੀ ਦੇਸ਼ ਦੁਨੀਆ 'ਚ ਦੋ ਕਾਨੂੰਨ ਨਹੀਂ ਕਾਨੂੰਨ ਸਭ ਲਈ ਬਰਾਬਰ ਨੇ ਔਰ ਕੋਈ ਕਾਨੂੰਨ ਦੇ ਉੱਪਰ ਦੀ ਨਹੀਂ ਚਾਹੇ ਉਹ ਕਿੱਡਾ ਵੱਡਾ ਲੀਡਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ ਮਗਰ ਇੱਕ ਗੱਲ ਵੇਖਣ ਨੂੰ ਮਿਲ ਰਹੀ ਆ ਕਿ ਕਿਵੇਂ ਜਿਹੜੇ ਤਾਕਤਵਰ ਲੀਡਰ ਨੇ ਜਾਂ ਜਿਹੜੇ ਪੋਜੀਸ਼ਨ ਆਫ ਪਾਵਰ 'ਚ ਬੈਠੇ ਆ ਉਹ ਸਮਝਦੇ ਆ ਉਹਨਾਂ ਲਈ ਕਾਨੂੰਨ ਕੁਛ ਨਹੀਂ ਇਹੀ ਕਾਰਨ ਹੈ ਕਿ ਜਦੋਂ ਕੋਈ ઓਪੋਜੀਸ਼ਨ ਪਾਰਟੀ ਦੇ ਪੰਜਾਬ ਨੂੰ ਸਮਨ ਜਾਰੀ ਹੁੰਦੇ ਆ ਮੈਨੂੰ ਹੋਏ ਕਿੰਨੀ ਵਾਰੀ ਮੈਂ ਤਾਂ 7 ਵਾਰੀ ਤੋਂ 6 ਵਾਰੀ ਪੇਸ਼ ਹੋ ਗਿਆ ਕੇਜਰੀਵਾਲ ਸਾਹਿਬ ਨੂੰ ਵੀ ਲਿੱਕਰ ਕੋਟਾਲੇ 'ਚ ਸ਼ਰਾਬ ਕੋਟਾਲੇ 'ਚ ਜਿਹੜਾ ਕੋਈ ਹਜ਼ਾਰਾਂ ਕਰੋੜ ਦਾ ਕੋਟਾਲਾ ਦਿੱਲੀ ਦਾ ਤੇ ਪੰਜਾਬ ਦਾ ਦੱਸਿਆ ਜਾਂਦਾ ਉਹਦੇ 'ਚ ਸਮਨ ਜਾਰੀ ਹੋ ਰਿਹਾ ਅੱਜ ਚੌਥਾ ਸਮਨ ਸੀ ਅਜ 18 ਤਰੀਕ ਹੈ ਅਰ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਜਾ ਰਹੇ ਕਮਾਲ ਦੀ ਗੱਲ ਹੈ ਕਦੇ ਇਲੈਕਸ਼ਨ ਦਾ ਬਹਾਨਾ ਕਦੇ ਵਿਪਾਸਨਾ ਦਾ ਬਹਾਨਾ ਕਿ ਮੈਨੂੰ ਇਕਾਂਤਵਾਸ ਦੀ ਲੋੜ ਹੈ ਕਦੇ ਹੁਣ ਅੱਜ ਗੋਆ ਚਲੇ ਗਏ ਔਰ ਗੋਆ ਵੀ ਗਏ ਆ ਪੰਜਾਬ ਦੇ ਖਰਚੇ ਤੇ ਸਾਡਾ ਆਪ ਦਾ ਹੀ ਉਹਨਾਂ ਨੂੰ ਟੂਰ ਗਾਈਡ ਕਹਿ ਲੋ ਕੰਡਕਟਰ ਕਹਿ ਲੋ ਜਾਂ ਜਿਵੇਂ 에어로 ਹਸਟਸ ਹੁੰਦੀ ਹੈ ਨਾ ਉਹ ਤਰਾ ਮੇਲ ਸਟੂਅਰਡ ਕਹਿੰਦੇ ਉਹਨੂੰ اٹੈਂਡੈਂਟ ਕਹਿੰਦੇ ਆ ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ ਮੈਂ ਪੁੱਛਣਾ ਚਾਹੁੰਨਾ ਕਿ ਇਹ ਜਾਇਜ਼ ਹੈ ਇਹ ਇਹ ਆਰ ਦੇ ਅਬਵ ਦਾ ਲਾਅ ਕੀ ਐਕਸ਼ਨ ਨਹੀਂ ਹੋਣਾ ਚਾਹੀਦਾ ਭਗਵੰਤ ਮਾਨ ਦੇ ਖਿਲਾਫ ਵੀ ਕਿ ਜਿਸ ਦਿਨ ਤਰੀਕ ਹੁੰਦੀ ਆ ਉਹ ਲੋ ਬੀਚਾਂ ਦੀ ਸੈਰ ਤੇ ਚਲੇ ਗਏ ਪਹਿਲਾ ਵਿਪਾਸ਼ਨਾ ਸੀ ਤੇ ਵਿਪਾਸ਼ਨਾ ਵੈਸੇ ਤਾਂ ਬਾਹਰ ਜਾਂਦੇ ਸੀ ਮਗਰ ਪਿਛਲੀ ਵਾਰੀ ਡਰ ਸੀ ਕਿ ਦੂਜੇ ਸਟੇਟ ਚ ਜਾਵਾਂਗੇ ਬੀਜੇਪੀ ਰੂਲ ਸਟੇਟ ਜਾਵਾਂਗੇ ਸਾਨੂੰ ਫੜਨਾ ਲੈਣ ਤੇ ਪੰਜਾਬ ਚ ਆ ਗਏ ਔਰ ਵਿਪਾਸ਼ਨਾ ਉਹਨਾਂ ਨੇ ਤਾਂ ਘੱਟ ਕੀਤੀ ਮੈਨੂੰ ਲੱਗਦਾ ਪੰਜਾਬ ਪੁਲਿਸ ਜਿਹੜੇ ਹੱਥ ਬੰਦਾ ਲਾ ਸਕਿਆ ਲਾ ਚੁੱਕਿਆ ਸੀ ਉੱਥੇ ਲਾਤਾ ਸੀ ਉਹਨਾਂ ਨੇ ਵਿਪਾਸ਼ਨਾ ਵੱਧ ਕਰ ਲਈ ਮਗਰ ਚਲੋ ਬੀ ਐਜ਼ ਇਟ ਮੇ ਬੀ ਅੱਜ ਹਾਲਾਤ ਕੀ ਕਿ ਪੰਜਾਬ ਦੇ ਖਰਚੇ ਤੇ ਹਜ 100 ਤੋਂ ਵੱਧ ਕਰੋੜ ਰੁਪਈਆ ਸਾਲਾਨਾ ਖਰਚ ਹੋ ਰਿਹਾ ਜਹਾਜ਼ ਤੇ ਕਿਨੂੰ ਦਿੱਲੀ ਦੇ ਮੁੱਖ ਮੰਤਰੀ ਨੂੰ ਘਮਾਉਣ ਲਈ ਕਦੇ ਇਤਿਹਾਸ ਚ ਇਹ ਕਦੇ ਵੇਖਣ ਨੂੰ ਨਹੀਂ ਮਿਲਿਆ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਦੂਜੇ ਸੂਬੇ ਦੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਉਦਘਾਟਨ ਹਰ ਚੀਜ਼ ਦਾ ਕਰਾਵੇ ਫਿਰ ਉਸ ਨੂੰ ਝੂਟੇ ਦਿਵਾਵੇ ਜਹਾਜ਼ ਤੇ ਜਿਹੜਾ ਕੰਮ ਖਰਚਾ ਪੰਜਾਬ ਦੇ ਲੋਕ ਚਲਦੇ ਇਹ ਕਦੇ ਇਤਿਹਾਸ ਚ ਪਹਿਲੀ ਵਾਰੀ ਨਹੀਂ ਹੋਇਆ ਜੇ ਕਿਸੇ ਮੁੱਖ ਮੰਤਰੀ ਨੇ ਜਹਾਜ਼ ਵਰਤਣਾ ਤੇ ਆਪਦੇ ਖਰਚੇ ਤੇ ਵਰਤੇ ਸਾਨੂੰ ਕੋਈ ਨਹੀਂ ਮਗਰ ਵਾਈ ਸ਼ੁਡ ਪੰਜਾਬ ਪੇ ਪੰਜਾਬ ਦੇ ਲੋਕ ਕੀ ਕਿਉਂ ਪੇ ਕਰਨ ਜਦ ਕਿ ਪੰਜਾਬ ਤੇ 60-66 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਨਵਾਂ ਲੈ ਲਿਆ ਡੇਢ ਦੋ ਸਾਲਾਂ ਚ ਆ ਹੁਣ ਨਵੇਂ ਸਾਲ ਚ ਵੀ 2500 ਕਰੋੜ ਦਾ ਨਵਾਂ ਕਰਜ਼ਾ ਲੈ ਲਿਆ ਭਾਈ ਤੁਸੀਂ টিਏ ডিএ ਤਾਂ ਦਿੰਦੇ ਨਹੀਂ ਮਲਾਜ਼ਮ ਨੂੰ ਕੱਚਿਆਂ ਤੋਂ ਪੱਕੇ ਕਰਦੇ ਨਹੀਂ ਉਹ ਆਪਦੀਆਂ ਮੰਗਾਂ ਨੂੰ ਲੈ ਕੇ ਰੋਜ਼ ਸੜਕਾਂ ਤੇ ਚੜੇ ਆ ਉਹ ਸੁਣਦੇ ਨਹੀਂ ਤਨਖਾਹਾਂ ਤੁਸੀਂ ਲੇਟ ਦਉਂ ਡਵੈਲਪਮੈਂਟ ਤੁਸੀਂ ਬੰਦ ਕਰਦੇ ਹੋ ਬਿਜਲੀ ਦੇ ਬਿੱਲ ਅੱਜ ਇੰਡਸਟਰੀ ਨੂੰ ਸਭ ਤੋਂ ਮਹਿੰਗੇ ਮਿਲ ਰਹੇ ਆ ਮੁੱਦੇ ਬੜੇ ਨੇ ਅੱਜ ਮਲਾਜ਼ਮ ਦੇ ਕਿਸਾਨੀ ਦੇ ਖੁਦਕੁਸ਼ੀਆਂ ਦੇ ਕਿਸਾਨਾਂ ਨੂੰ ਉਹਨਾਂ ਨੂੰ ਜੋ ਬਣਦਾ ਉਹਨਾਂ ਦਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਉਹਨਾਂ ਨੂੰ ਜੇ ਕੋਈ ਖੁਦਕੁਸ਼ੀ ਪਹਿਲਾਂ ਤਾਂ ਕਰੂ ਨਹੀਂ ਮਗਰ ਜੇ ਕਰੂ ਤੇ ਅਸੀਂ ਉਹਦੇ ਪਰਿਵਾਰ ਦੀ ਬਾਹ ਫੜਾਂਗੇ ਉਹ ਤੁਸੀਂ ਨਹੀਂ ਫੜਦੇ ਕਿਸਾਨੀ ਨੂੰ ਲਾਈਵਾਂ ਧੰਦਾ ਬਣਾਉਣ ਵਾਸਤੇ ਫਸਲਾਂ ਦੇ ਪੂਰਾ ਸੁਆਮੀਨਾਥਨ ਕਮਿਸ਼ਨ ਦੀ ਤੁਸੀਂ ਕਿਹਾ ਸੀ ਰਿਪੋਰਟ ਸੈਂਟਰ ਲਾਗੂ ਕਰੇ ਨਾ ਕਰੇ ਅਸੀਂ ਕਰਾਂਗੇ ਨਾ ਕਿਸਾਨਾਂ ਦੀ ਬਾਹ ਫੜੋ ਨਾ ਖੇਤ ਮਜ਼ਦੂਰ ਦੀ ਪੁੱਛੋ ਨਾ ਵਪਾਰੀ ਨੂੰ ਉਹਦੀ ਬਾਹ ਫੜੋ ਨਾ ਤੁਸੀਂ ਅ ਦੁਕਾਨਦਾਰਾਂ ਨੂੰ ਪੁੱਛੋ ਨਾ ਮੁਲਾਜ਼ਮਾਂ ਨੂੰ ਪੁੱਛੋ ਕੀ ਇਨ੍ਹਾਂ ਹਾਲਾਤਾਂ 'ਚ ਕਾਨੂੰਨ ਦੀਆਂ ਧੱਜੀਆਂ ਉਣਾਉਣੀਆਂ ਜਿਸ ਦਿਨ ਪੇਸ਼ੀ ਹੋਵੇ ਉਹ ਦਿਨ ਜਹਾਜ਼ ਪੰਜਾਬ ਦਾ ਹੋਵੇ اٹੈਂਡੈਂਟ ਪੰਜਾਬ ਦਾ ਹੋਵੇ ਟੂਰ ਗਾਈਡ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਦਿੱਲੀ ਦੇ ਮੁੱਖ ਮੰਤਰੀ ਨੂੰ ਲੈ ਕੇ ਤੁਸੀਂ ਰੱਖੋ ਚੱਕਰ ਹੋ ਜਾਣੇ ਹੋ ਇਹ ਕਾਨੂੰਨ ਸਭ ਲਈ ਇੱਕ ਹੈ ਕਬਰਾਹੋ ਨਾ ਕਾਨੂੰਨ ਦਾ ਸਾਹਮਣਾ ਕਰੋ ਔਰ ਮੈਂ بار-बार ਕਹਿਣਾ ਇਹ ਵਿਨਡਿਕਟਿਵ ਪੋਲਿਟਿਕਸ ਦੀ ਇਹ ਗੱਲ ਕਰਦੇ ਆ ਸਭ ਤੋਂ ਵੱਗ ਧੱਕੇਸ਼ਾਹੀ ਵਿਨਡੇਟਾ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਕਰਨੀ ਇਸ ਲਈ ਸਾਰੇ ਸੁਚੇਤ ਹੋ ਜੋ ਬਚ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ समस्या, समस्या कोई भी लव मैरिज सोल्यूशन। फोन करो समाधान पाओ नंबर अपना प्यार वापस पाओ नौकरी पति पत्नी झगड़ा। दुश्मन प्यारिता एक बार जरूर गुरु आंशु जी बंगाली अठानवे सात सौ छियासी पच्चीस छह सौ दस